ਅਛਲੀ 10-15 ਦਿਨ ਤੋਂ ਪਬਲਿਕ ਵੱਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ। ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦਾ ਸਪੋਰਟ ਨਾ ਹੋਵੇ। ਜਿਹੜੇ ਨਾਜਾਇਜ਼ ਪੈਸੇ ਦੇ ਨਾਲ ਤੁਸੀਂ ਜਿਹੜੀਆਂ ਨਾਜਾਇਜ਼ ਉਹ ਸਾਰੀਆਂ ਕੀਤੀਆਂ ਵਿਆਂ ਸ਼ਾਮਲਟ ਜ਼ਮੀਨਾਂ ਦੇ ਕਬਜ਼ੇ ਕਰਕੇ ਜਾਂ ਸਰਕਾਰੀ ਜ਼ਮੀਨਾਂ ਦੇ ਕਬਜ਼ੇ ਕਰ ਕਰਕੇ ਜਿਹੜੀਆਂ ਨਾਜਾਇਜ਼ ਸਾਰੀਆਂ ਕੀਤੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੀ ਉਹਦਾ ਸਾਰਾ ਜਿਹੜੇ ਜਿੰਨੇ ਡਰੱਗ ਪੈਡਲਰ ਆ ਉਹਨਾਂ ਦਾ ਹਿਸਾਬ ਕਿਤਾਬ ਕੱਟ ਰਹੇ ਆ ਕਿ ਹਿਸਾਬ ਕਿਤਾਬ ਦੀ ਲਾਲ ਰਹੇ ਆ ਤੇ ਜਿਹਦੀ ਵੀ ਨਜਾਇਜ਼ ਕਾਰਵਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜੀ ਸਾਰਾ ਸਾਰਾ ਜਿਹੜਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈਗਾ ਇੱਕ ਜਿਹੜਾ ਸਾਰੇ ਪੰਜਾਬ ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਜਿਹੜੀ ਸਾਰੀ ਕੈਂਪੇਨ ਜਿਹੜੀ ਚੱਲ ਰਹੀ ਹੈ ਉਸੇ ਕੈਂਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਦੇਖੇ ਅੱਠ ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਜੇ ਸੰਗਰੂਰ ਦੇਖਿਆ ਜਾਵੇ ਸੁਨਾਮ ਚੱਲ ਰਿਹਾ ਮਲੇਰਕੋਟਲੇ ਚੱਲ ਰਿਹਾ ਬਰਨਾਲੇ ਆ ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ ਪਰਪਸ ਇਹਦਾ ਇਹ ਹੈ ਇੱਕ ਜਦੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦਕਰ ਲੋਕਾਂ ਦੀ ਸਪੋਰਟ ਨਾ ਹੋਵੇ ਹੁਣ ਬੈਸਟ ਪਾਰਟ ਇਹ ਆ ਵੀ ਲੋਕ ਅੱਗੇ ਆ ਕੇ ਇਹਨੂੰ ਇਹ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਆ ਚ ਡਰੱਗ ਨਹੀਂ ਵਿਕਣ ਦੇਣੀ ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ ਮੈਨੂੰ ਲੱਗਦਾ ਵੀ ਜਲਦੀ ਜਿਹੜੇ ਹੈ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਾਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਦੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਨੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ ਉਹਨਾਂ ਦੇ ਖਿਲਾਫ ਮਿਊਸਪਲਿਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਇੱਕ ਤੁਹਾਡੇ ذریعے ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਸਾਰੋ ਕਿਉਂਕਿ ਇਹ ਕਰ ਰਹਿਣੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਸਾਰੀਆਂ ਕੀਤੀਆਂ ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪਲੇਨ ਵੀ ਇਵੇਂ ਚੱਲਦੀ ਰਹੂਗੀ ਅੱਜ ਵਾਲੀ ਅਸੀਂ ਸਾਡੀ ਕੰਪਲੇਨ ਦੇ ਵਿੱਚ ਕੁਈ ਲਗਭਗ 3 ਲੱਖ ਤਾਂ ਅਨ ਅਕਾਊਂਟਡ ਮਨੀ ਮਿਲੀ ਆ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਉਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਨਣ ਵਾਲੀ ਐ ਡਰੱਗ ਮਨੀ ਤੇ ਕੁਛ ਡਰੱਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲੇ ਸੇ ਪਤਾ ਚੱਲੇ ਕਿਸ ਦਾ ਘਰ ਹੈ ਜੀ ਕੋਈ ਨਾ ਹੈ ਲੇਡੀ ਦਾ ਨਾਮ ਹੈ ਇੰਦਰੀ ਹੈ ਜੀ ਇੰਦਰੀ ਇੰਦਰਾ ਇੰਦਰੀ ਅਤੇ ਇੰਦਰਾ ਇਹਦਾ ਲੇਡੀ ਦਾ ਨਾਮ ਹੈ ਤੇ ਉਹ ਜਦੋਂ ਆਪਣੀ ਸਰਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ ਬਟ ਕੋਈ ਗੱਲ ਨਹੀਂ ਉਹ ਜਿੰਨਾ ਜ਼ਿਕਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਭੱਜ ਲੈ ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾਗਾ ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਪਾ ਦੇ ਪਸਲੇ 10-15 ਦਿਨ ਤੋਂ ਪਬਲਿਕ ਵਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦਾ ਸਪੋਰਟ ਨਾ ਹੋਵੇ ਜਿਹੜੇ ਨਾਜਾਇਜ਼ ਪੈਸੇ ਦੇ ਨਾਲ ਤੁਸੀਂ ਜਿਹੜੀਆਂ ਨਾਜਾਇਜ਼ ਉਹ ਸਾਰੀਆਂ ਕੀਤੀਆਂ ਹੋਈਆਂ ਸ਼ਾਮਲਟ ਜ਼ਮੀਨਾਂ ਦੇ ਕਬਜ਼ੇ ਕਰਕੇ ਜਾਂ ਸਰਕਾਰੀ ਜ਼ਮੀਨਾਂ ਦੇ ਕਬਜ਼ੇ ਕਰ ਕਰਕੇ ਜਿਹੜੀਆਂ ਨਾਜਾਇਜ਼ ਸਾਰੀਆਂ ਕੀਤੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੀ ਉਹਦਾ ਸਾਰਾ ਜਿਹੜੇ ਜਿੰਨੇ ਡਰੱਗ ਪੈਡਲਰ ਆ ਉਹਨਾਂ ਦਾ ਹਸਾਬ ਕਿਤਾਬ ਕੱਢ ਰਹੇ ਆ ਕਿ ਹਸਾਬ ਕਿਤਾਬ ਲਾਲ ਰਹੇ ਆ ਤੇ ਜਿਹਦੀ ਵੀ ਨਜਾਇਜ਼ ਕਾਰਵਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜੀ ਸਾਰਾ ਸਾਰਾ ਜਿਹੜਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈਗਾ ਇੱਕ ਜਿਹੜਾ ਸਾਰੇ ਪੰਜਾਬ ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਜਿਹੜੀ ਸਾਡੀ ਕੈਂਪੇਨ ਜਿਹੜੀ ਚੱਲ ਰਹੀ ਹੈ ਉਸੇ ਕੈਂਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਦੇਖੇ 8 ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਜੇ ਸੰਗਰੂਰ ਦੇਖਿਆ ਜਾਵੇ ਸੁਨਾਮ ਚੱਲ ਰਿਹਾ ਮਲੇਰਕੋਟਲੇ ਚੱਲ ਰਿਹਾ ਬਰਨਾਲੇ ਆ ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ ਪਰਪਸ ਇਹਦਾ ਇਹ ਹੈ ਇੱਕ ਜੱਤੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦਕਰ ਲੋਕਾਂ ਦੀ ਸਪੋਰਟ ਨਾ ਹੋਵੇ ਹੁਣ ਬੈਸਟ ਪਾਰਟ ਇਹ ਆ ਵੀ ਲੋਕ ਅੱਗੇ ਆ ਕੇ ਇਹਨੂੰ ਇਹ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਆ ਚ ਡਰੱਗ ਨਹੀਂ ਵਿਕਣ ਦੇਣੀ ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ ਮੈਨੂੰ ਲੱਗਦਾ ਵੀ ਜਲਦੀ ਜਿਹੜੇ ਹੈ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਤੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਣੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ ਉਹਨਾਂ ਦੇ ਖਿਲਾਫ ਮਿਊਸਪਲਿਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਇੱਕ ਤੁਹਾਡੇ ਜਰੀਏ ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਸਾਰੋ ਕਿਉਂਕਿ ਇਹ ਕਰ ਰਹੇ ਨਹੀਂ ਹੋਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਸਾਰੀਆਂ ਕੀਤੀਆਂ ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪੇਨ ਵੀ ਐਵੇਂ ਚੱਲਦੀ ਰਹੂਗੀ ਅੱਜ ਵਾਲੀ ਅਸੀਂ ਸਾਡੀ ਕੰਪੇਨ ਦੇ ਵਿੱਚ ਕੁਈ ਲਗਭਗ 3 ਲੱਖ ਤਾਂ ਅਨ ਅਕਾਊਂਟਡ ਮਨੀ ਮਿਲੀ ਆ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਉਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਨਣ ਵਾਲੀ ਐ ਡਰੱਗ ਮਨੀ ਤੇ ਕੁਛ ਡਰੱਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲੇ ਤੈਨੂੰ ਪਤਾ ਚੱਲੇ ਕਿਸ ਦਾ ਘਰ ਹੈ ਜੀ ਨਾ ਇਹ ਲੇਡੀ ਦਾ ਨਾਮ ਇੰਦਰੀ ਹੈ ਜੀ ਇੰਦਰਾ ਇੰਦਰਾ ਇੰਦਰੀ ਉਰਫ ਇੰਦਰਾ ਇਹਦਾ ਲੇਡੀ ਦਾ ਨਾਮ ਹੈ ਤੇ ਉਹ ਜਦੋਂ ਆਪਣੀ ਸਰਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ ਬਟ ਕੋਈ ਗੱਲ ਨਹੀਂ ਉਹ ਜਿੰਨਾ ਜ਼ਿਕਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਭੱਜ ਲੈ ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾਗਾ ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਜਾਈ